ਬਹੁਤ ਨਿੰਦਣਯੋਗ ਆ। ਔਰ ਦੇਖੋ ਕਿ ਜਦੋਂ ਪੂਰਾ ਦੇਸ਼ ਜਿਹੜਾ ਵਾ ਉਹ ਗਣਤੰਤਰ ਦਿਵਸ ਮਨਾ ਰਿਹਾ ਹੋਵੇ, ਹਰਸ਼ੋੱਲਾਸ ਨਾਲ ਦਿਨ ਮਨਾ ਰਿਹਾ ਹੋਵੇ, ਔਰ ਉੱਥੇ ਇੱਕ ਸ਼ਰਾਰਤੀ ਅਨਸਰ ਜਿਹੜਾ ਵਾ ਉਹ ਪੌੜੀ ਕਿੱਥੋਂ ਲੈ ਕੇ ਆਇਆ, ਤੇਲ ਕਿੱਥੋਂ ਲੈ ਕੇ ਆਇਆ, ਹਥੌੜਾ ਕਿੱਥੋਂ ਲੈ ਕੇ ਆਇਆ? ਉਹ ਇਕੱਲਾ ਕੰਮ ਨਹੀਂ ਕਰ ਸਕਦਾ, ਪੌੜੀ ਇਕੱਲੇ ਕੋਲ ਚੱਕੀ ਨਹੀਂ ਜਾ ਸਕਦੀ। It means ਇਹਦੇ ਪਿੱਛੇ ਕੋਈ ਨਾ ਕੋਈ ਏਜੰਸੀਜ਼ ਕੰਮ ਕਰਦੀਆਂ, ਬੜਾ ਗਰੋਹ ਜਿਹੜਾ ਵਾ ਉਹ ਕੰਮ ਕਰ ਰਿਹਾ ਵਾ। ਅਸੀਂ ਇੱਕੋ ਹੀ ਮੰਗ ਕੀਤੀ ਆ, ਪੂਰੇ ਪੰਜਾਬ ਦੇ ਲੋਕਾਂ ਨੇ, 40% ਇਸ ਦੇਸ਼ ਦਾ ਪੰਜਾਬ ਦਾ ਜਿਹੜਾ ਦਲਿਤ ਆ, ਉਹ ਮੰਗ ਕਰਦਾ ਪੰਜਾਬ ਸਰਕਾਰ ਤੋਂ ਕਿ ਉਹਦੇ ਖਿਲਾਫ NSA ਲਾਈ ਜਾਵੇ। ਨੈਸ਼ਨਲ ਸਿਕਿਉਰਿਟੀ ਐਕਟ ਜਿਹੜੀ ਆ, ਜਦੋਂ ਉਹਦੇ ਤੇ ਲੱਗੂਗਾ ਤਾਂ ਉਹਦੇ 'ਚ ਦਹਿਸ਼ਤ ਪੈਦਾ ਹੋਊਗੀ, ਬਾਕੀਆਂ ਤੋਂ ਵੀ ਇੱਕ ਟੈਨਸ਼ਨ ਹੋਊਗੀ ਕਿ ਜੇ ਕਿਸੇ ਵੀ ਮਹਾਂਪੁਰਸ਼ ਦੀ ਅਸੀਂ ਮੂਰਤੀ ਨੂੰ ਖੰਡਿਤ ਕਰਾਂਗੇ, ਭਾਰਤੀ ਸੰਵਿਧਾਨ ਦਾ ਅਪਮਾਨ ਕਰਾਂਗੇ, ਭਾਰਤੀ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਉਸ ਨੂੰ ਅਸਾਮ ਭੇਜਿਆ ਜਾਊਗਾ। ਇਹ 4-5 ਮਹੀਨੇ ਤੋਂ ਪਹਿਲਾਂ ਦੁਬਈ 'ਚ ਸੀ ਔਰ ਮੈਂ ਹੁਣੇ ਆਇਆ ਸੀ। ਔਰ ਇਹ ਮੋਨਾ ਵਾ, ਜਾਣ ਬੁੱਝ ਕੇ ਇਹਦੇ ਉੱਤੇ ਦਸਤਾਰ ਸਜਾ ਕੇ ਏਜੰਸੀਆਂ ਨੇ ਸਾਡੀ ਪੰਜਾਬ ਦੀ ਧਰਤੀ ਤੇ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ, ਜਿਹੜੇ ਪੰਜਾਬ ਦੇ ਲੋਕ ਜਿਹੜੇ ਆ ਉਹ ਕਦੇ ਬਰਦਾਸ਼ਤ ਨਹੀਂ ਕਰਨਗੇ।
ਨਹੀਂ ਮੰਨਿਆ ਜਾ ਰਿਹਾ ਕਿ ਪੰਜਾਬ ਦਾ ਮਾਹੌਲ ਵੀ ਇਸ ਤਰ੍ਹਾਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ।
ਬਿਲਕੁਲ, ਬਿਲਕੁਲ, ਤੁਹਾਡੇ ਸਾਹਮਣੇ ਆ ਕਿ ਇਹ ਸ਼ਰਾਰਤ ਕੋਈ ਛੋਟੀ ਨਹੀਂ ਆ, ਕਿਉਂਕਿ ਇਸ ਦੇਸ਼ ਦੇ ਕਰੋੜਾਂ ਲੋਕਾਂ ਦੇ ਮਸੀਹਾ ਜਿਹੜੇ ਨੇ ਉਹ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ, ਔਰ ਉਹਨਾਂ ਦਾ ਮੂਰਤੀ ਨੂੰ ਖੰਡਿਤ ਕਰਨਾ, ਭਾਰਤੀ ਸੰਵਿਧਾਨ ਨੂੰ ਜਲਾਉਣਾ, ਇਹ ਇੱਕ ਸਿੱਧੀ ਦੀ ਸਿੱਧੀ ਗੱਲ ਆ ਕਿ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਅੰਦਰ ਆਪਸੀ ਜਿਹੜੀ ਪਿਆਰ ਮੁਹੱਬਤ ਭਾਈਚਾਰਕ ਸਾਂਝ ਆ ਉਸ ਨੂੰ ਖਤਮ ਕੀਤਾ।
ਅੰਮ੍ਰਿਤਸਰ ਘਟਨਾ ਨੂੰ ਲੈ ਕੇ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਲੁਧਿਆਣਾ ਬੰਦ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਤਹਿਤ ਅੱਜ ਲੁਧਿਆਣਾ ਦੇ ਪ੍ਰਮੁੱਖ ਬਾਜ਼ਾਰ ਬੰਦ ਕੀਤੇ ਗਏ ਹਨ ਅਤੇ ਅਲੱਗ-ਅਲੱਗ ਥਾਵਾਂ ਤੇ ਮੋਰਚੇ ਦੇ ਸੰਗਠਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੌਰਾਨ ਉਹਨਾਂ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਨਹੀਂ ਕੀਤੀ ਗਈ ਤਾਂ ਉਹ ਸੰਘਰਸ਼ ਤੇਜ਼ ਕਰਨ ਨੂੰ ਹੋਰ ਮਜਬੂਰ ਹੋ ਜਾਣਗੇ।
ਬਹੁਤ ਨਿੰਦਣਯੋਗ ਆ। ਔਰ ਦੇਖੋ ਕਿ ਜਦੋਂ ਪੂਰਾ ਦੇਸ਼ ਜਿਹੜਾ ਵਾ ਉਹ ਗਣਤੰਤਰ ਦਿਵਸ ਮਨਾ ਰਿਹਾ ਹੋਵੇ, ਹਰਸ਼ੋੱਲਾਸ ਨਾਲ ਦਿਨ ਮਨਾ ਰਿਹਾ ਹੋਵੇ, ਔਰ ਉੱਥੇ ਇੱਕ ਸ਼ਰਾਰਤੀ ਅਨਸਰ ਜਿਹੜਾ ਵਾ ਉਹ ਪੌੜੀ ਕਿੱਥੋਂ ਲੈ ਕੇ ਆਇਆ, ਤੇਲ ਕਿੱਥੋਂ ਲੈ ਕੇ ਆਇਆ, ਹਥੌੜਾ ਕਿੱਥੋਂ ਲੈ ਕੇ ਆਇਆ? ਉਹ ਇਕੱਲਾ ਕੰਮ ਨਹੀਂ ਕਰ ਸਕਦਾ, ਪੌੜੀ ਇਕੱਲੇ ਕੋਲ ਚੱਕੀ ਨਹੀਂ ਜਾ ਸਕਦੀ। It means ਇਹਦੇ ਪਿੱਛੇ ਕੋਈ ਨਾ ਕੋਈ ਏਜੰਸੀਜ਼ ਕੰਮ ਕਰਦੀਆਂ, ਬੜਾ ਗਰੋਹ ਜਿਹੜਾ ਵਾ ਉਹ ਕੰਮ ਕਰ ਰਿਹਾ ਵਾ। ਤਾਂ ਮੈਂ ਉਮੀਦ ਕਰਦਾ ਵਾ ਕਿ ਜਿਹੜੀ ਅੱਜ ਪੰਜਾਬ ਦੇ ਲੋਕਾਂ ਨੇ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਤੋਂ ਇਹ ਗੱਲ ਜਿਹੜੀ ਚੱਲੀ ਸੀ, ਅੱਜ ਪੂਰੇ ਪੰਜਾਬ 'ਚ ਫੈਲ ਗਈ, ਕੱਲ੍ਹ ਨੂੰ ਦੇਸ਼ 'ਚ ਫੈਲ ਸਕਦੀ ਆ। ਅੱਜ ਪੂਰਾ ਪੰਜਾਬ ਜਿਹੜਾ ਵਾ ਉਹ ਬੰਦ ਵਾ।
ਅਸੀਂ ਇੱਕੋ ਹੀ ਮੰਗ ਕੀਤੀ ਆ, ਪੂਰੇ ਪੰਜਾਬ ਦੇ ਲੋਕਾਂ ਨੇ, 40% ਇਸ ਦੇਸ਼ ਦਾ ਪੰਜਾਬ ਦਾ ਜਿਹੜਾ ਦਲਿਤ ਆ, ਉਹ ਮੰਗ ਕਰਦਾ ਪੰਜਾਬ ਸਰਕਾਰ ਤੋਂ ਕਿ ਉਹਦੇ ਖਿਲਾਫ NSA ਲਾਈ ਜਾਵੇ। ਨੈਸ਼ਨਲ ਸਿਕਿਉਰਿਟੀ ਐਕਟ ਜਿਹੜੀ ਆ, ਜਦੋਂ ਉਹਦੇ ਤੇ ਲੱਗੂਗਾ ਤਾਂ ਉਹਦੇ 'ਚ ਦਹਿਸ਼ਤ ਪੈਦਾ ਹੋਊਗੀ, ਬਾਕੀਆਂ ਤੋਂ ਵੀ ਇੱਕ ਟੈਨਸ਼ਨ ਹੋਊਗੀ ਕਿ ਜੇ ਕਿਸੇ ਵੀ ਮਹਾਪੁਰਸ਼ ਦੀ ਅਸੀਂ ਮੂਰਤੀ ਨੂੰ ਖੰਡਿਤ ਕਰਾਂਗੇ, ਭਾਰਤੀ ਸੰਵਿਧਾਨ ਦਾ ਅਪਮਾਨ ਕਰਾਂਗੇ, ਭਾਰਤੀ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਸ ਨੂੰ ਅਸਾਮ ਭੇਜਿਆ ਜਾਊਗਾ। ਸਾਡੀ ਇਸ ਕਰਕੇ ਮੰਗ।
ਕਿਹਾ ਜਾ ਰਿਹਾ ਦੁਬਈ ਤੋਂ ਆਇਆ ਸੀ ਉਹ?
ਹਾਂ।
ਪਰਿਵਾਰ ਨੂੰ ਮਿਲਿਆ?
ਸਾਰਾ ਪਰਿਵਾਰ, ਉਹਦੀ ਕੱਲ ਮਦਰ ਨੇ ਬਿਆਨ ਦਿੱਤਾ ਵਾ ਕਿ ਸਾਡੇ ਕਹਿਣਕਾਰੀ ਨਹੀਂ ਹੈ। ਇਹ 4-5 ਮਹੀਨੇ ਤੋਂ ਪਹਿਲਾਂ ਦੁਬਈ 'ਚ ਸੀ ਔਰ ਮੈਂ ਹੁਣੇ ਆਇਆ ਸੀ ਔਰ ਇਹ ਮੋਨਾ ਵਾ। ਜਾਣ ਬੁੱਝ ਕੇ ਇਹਦੇ ਉੱਤੇ ਦਸਤਾਰ ਸਜਾ ਕੇ ਏਜੰਸੀਆਂ ਨੇ ਸਾਡੀ ਪੰਜਾਬ ਦੀ ਧਰਤੀ ਤੇ ਭਾਈਚਾਰਕ ਸਾਂਝ ਜਿਹੜੀ ਆ, ਉਹਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ, ਜਿਹੜੇ ਪੰਜਾਬ ਦੇ ਲੋਕ ਜਿਹੜੇ ਆ, ਉਹ ਕਦੇ ਬਰਦਾਸ਼ਤ ਨਹੀਂ ਕਰਨਗੇ।
ਕੀ ਮੰਨਿਆ ਜਾ ਰਿਹਾ ਕਿ ਪੰਜਾਬ ਦਾ ਮਾਹੌਲ ਵੀ ਇਸ ਨਾਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ?
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਆ ਕਿ ਇਹ ਸ਼ਰਾਰਤ ਕੋਈ ਛੋਟੀ ਨਹੀਂ ਆ, ਕਿਉਂਕਿ ਇਸ ਦੇਸ਼ ਦੇ ਕਰੋੜਾਂ ਲੋਕਾਂ ਦੇ ਮਸੀਹਾ ਜਿਹੜੇ ਨੇ, ਉਹ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਔਰ ਉਹਨਾਂ ਦਾ ਮੂਰਤੀ ਨੂੰ ਖੰਡਿਤ ਕਰਨਾ, ਭਾਰਤੀ ਸੰਵਿਧਾਨ ਨੂੰ ਜਲਾਉਣਾ, ਇਹ ਇੱਕ ਸਿੱਧੀ ਦੀ ਸਿੱਧੀ ਗੱਲ ਆ ਕਿ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਅੰਦਰ ਆਪਸੀ ਜਿਹੜੀ ਪਿਆਰ ਮੁਹੱਬਤ ਭਾਈਚਾਰਕ ਸਾਂਝ ਆ, ਉਸ ਨੂੰ ਖਤਮ ਕੀਤਾ ਜਾਵੇ। ਲੇਕਿਨ ਕਿਉਂਕਿ ਪੰਜਾਬ ਦੀ ਸਾਡੀ ਧਰਤੀ ਜਿਹੜੀ ਪੀਰਾਂ ਫਕੀਰਾਂ ਔਲੀਆ ਪੈਗੰਬਰ ਅਤੇ ਰਹਿਬਰ ਦੇ ਗੁਰੂਆਂ ਦੀ ਧਰਤੀ ਆ, ਇੱਥੇ ਕਦੀ ਆਪਸ ਵਿੱਚ ਦੰਗੇ ਜਿਹੜੇ ਆ, ਉਹ ਕਦੀ ਨਹੀਂ ਹੋਏ, ਅੱਤਵਾਦ ਦਾ ਟਾਈਮ ਨਹੀਂ ਹੋਏ, ਹੁਣ ਕਿੱਦਾਂ ਹੋ ਜਾਣਗੇ? ਇਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ ਜਾਂ ਇਹਦੇ ਪਿੱਛੇ ਜਿਹੜੇ ਹੋਰ ਨੇ, ਉਹ ਸਾਰੇ ਨੰਗੇ ਹੋਣੇ ਚਾਹੀਦੇ ਆ। ਉਹਨਾਂ ਦੇ ਖਿਲਾਫ ਜਿਹੜੀ ਹੈ NSA ਲੱਗਣੀ ਚਾਹੀਦੀ ਆ ਔਰ ਮੌਜੂਦਾ ਜਿਹੜੇ ਜੱਜ ਨੇ, ਉਹਨਾਂ ਕੋਲ ਇਸ ਦੀ ਇਨਕੁਆਇਰੀ ਜਿਹੜੀ ਆ, ਉਹ ਹੋਣੀ ਚਾਹੀਦੀ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ।
ਖਾਸ ਦਿਨ ਚੁਣਿਆ ਗਿਆ ਇਸ ਘਟਨਾ ਦੇ ਲਈ?
ਜੀ?
ਇੱਕ ਖਾਸ ਦਿਨ ਮੈਂ ਕਿਹਾ ਚੁਣਿਆ ਗਿਆ।
ਹਾਂ, ਜਾਣ ਬੁੱਝ ਕੇ ਗਣਤੰਤਰ ਦਿਵਸ 26 ਜਨਵਰੀ ਦਾ ਦਿਨ ਜਿਹੜਾ ਵਾ, ਉਹ ਜਾਣ ਬੁੱਝ ਕੇ ਚੁਣਿਆ ਜਾ ਕੇ ਤਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਵਾ, ਉਹ ਖਰਾਬ ਕੀਤਾ ਜਾ ਸਕੇ।
ਹੁਣ ਆਖਰੀ ਕੀ ਮੰਗ ਕੀ ਹੈ?
ਮੰਗ ਇਹੀ ਹੈ ਕਿ ਉਸ ਦੇ ਖਿਲਾਫ NSA ਲਾਈ ਜਾਵੇ, ਪਲੱਸ ਉਹਦੇ ਪਿੱਛੇ ਕੌਣ ਲੋਕ ਨੇ ਹੋਰ, ਉਹ ਲੋਕ ਨੰਗੇ ਹੋਣੇ ਚਾਹੀਦੇ। ਐਂਡ then ਸਭ ਤੋਂ ਜ਼ਰੂਰੀ ਗੱਲ ਜਿਹੜੀ ਆ ਕਿ ਮੌਜੂਦਾ ਹਾਈ ਕੋਰਟ ਦੇ ਜੱਜ ਸਾਹਿਬ ਕੋਲੋਂ ਉਸ ਦੀ ਇਨਕੁਆਇਰੀ ਬਿਠਾਉਣੀ ਚਾਹੀਦੀ ਆ ਤਾਂ ਕਿ ਘੱਟੋ ਘੱਟ ਪਤਾ ਲੱਗੇ ਇਹਦੇ ਪਿੱਛੇ ਏਜੰਸੀ ਕਿਹੜੀਆਂ ਉਹ ਕੰਮ ਕਰ ਰਹੀਆਂ।
ਪੰਜਾਬ ਦੇ ਲੋਕਾਂ ਦਾ ਕਿਹੋ ਜਿਹਾ ਸਹਿਯੋਗ ਮਿਲਿਆ ਲੁਧਿਆਣਾ ਬੰਦ?
ਬਹੁਤ ਸਹਿਯੋਗ ਮਿਲਿਆ। ਮੈਂ ਸਿਰ ਝੁਕਾਨਾ ਉਹਨਾਂ ਸਾਰੇ ਸਤਿਕਾਰਯੋਗ ਆਪਣੇ ਭਰਾਵਾਂ ਨੂੰ, ਵਪਾਰੀਆਂ ਨੂੰ, ਕਾਰੋਬਾਰੀਆਂ ਨੂੰ, ਦੁਕਾਨਦਾਰਾਂ ਨੂੰ, ਇੰਡਸਟਰੀਸਟ ਨੂੰ, ਕਾਰਖਾਨੇਦਾਰਾਂ ਨੂੰ ਕਿ ਜਿਨ੍ਹਾਂ ਨੇ ਸਾਡੀ ਅਪੀਲ ਤੇ ਅੱਜ ਪੂਰੀ ਤਰ੍ਹਾਂ ਲੁਧਿਆਣਾ ਜਿਹੜਾ ਵਾ, ਉਸ ਨੂੰ ਬੰਦ ਰੱਖਿਆ ਔਰ ਸਾਡੇ ਤੇ ਉਹਨਾਂ ਦਾ ਇਹ ਪਰਸਨਲ ਅਹਿਸਾਨ ਆ। ਅਸੀਂ ਇਸ ਨੂੰ ਮੰਨ ਕੇ ਚੱਲਾਂਗੇ ਔਰ ਹਮੇਸ਼ਾ ਹੀ ਉਹਨਾਂ ਨਾਲ ਜਿਹੜਾ ਵਾ, ਸਾਨੂੰ ਵੀ ਬੁਲਾਉਣਗੇ, ਅਸੀਂ ਵੀ ਜ਼ਰੂਰ ਖੜਿਆ ਕਰਾਂਗੇ।
ਧਰਨਾ ਜਾਰੀ ਰਹੇਗਾ?
ਇਹ 5 ਵਜੇ ਤੱਕ।
ਡੀਪੀ ਖੋਸਲਾ। ਅੱਜ ਜੋ ਲੁਧਿਆਣੇ ਦੇ ਵਿੱਚ ਬੰਦ ਕੀਤਾ ਗਿਆ ਹੈ, ਜਿਵੇਂ ਕਿ 26 ਜਨਵਰੀ ਨੂੰ ਇੱਕ ਮਾੜੇ ਅਨਸਰ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਉੱਤੇ ਉਹਨੇ ਜੋ ਹਥੌੜੇ ਚਲਾਏ ਔਰ ਸੰਵਿਧਾਨ ਜੋ ਨੀਚੇ ਬਣਿਆ ਸੀਗਾ ਉਸ ਦੇ ਉੱਤੇ ਉਹਨੇ ਪੈਟਰੋਲ ਪਾ ਕੇ ਅੱਗ ਲਾਈ, ਜਿਹੜਾ ਕਿ ਪੂਰੇ ਦੇਸ਼ ਦੇ ਵਿੱਚ ਇਸ ਦਾ ਰੋਸ ਵਜੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਦ ਕੀਤਾ ਗਿਆ। ਔਰ ਅਸੀਂ ਇਸ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿੱਥੇ ਕਿ 150 ਗਜ ਦੇ ਉੱਤੇ ਪੁਲਿਸ ਚੌਂਕੀ ਹੋਵੇ ਔਰ ਹਰਿਮੰਦਰ ਸਾਹਿਬ ਲਾਗੇ ਹੋਵੇ ਔਰ ਉੱਥੇ ਇਹ ਘਟਨਾ ਵਾਪਰੀ ਜਾਵੇ, ਇਹ ਪੂਰੇ ਦੇਸ਼ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਦੁੱਖ ਹੈ ਔਰ ਇਸ ਦੁੱਖ ਨੂੰ ਕਿਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹੋ ਜਿਹੇ ਵਿਅਕਤੀ ਨੂੰ ਉਹਦਾ ਨਾ ਕਿ NSA ਉੱਤੇ ਲਗਾ ਕੇ ਉਹਨੂੰ ਹਮੇਸ਼ਾ ਦੇ ਲਈ ਦੇਸ਼ ਦਰੋਹ ਦਾ ਪਰਚਾ ਪਾ ਕੇ ਉਹਨੂੰ ਅੰਦਰ ਕਰਨਗੇ। ਜੇਕਰ ਨਾ ਕੀਤਾ ਤਾਂ ਅਸੀਂ ਹੋਰ ਸਖਤ ਕਦਮ ਚੱਕਣ ਲਈ ਮਜਬੂਰ ਹੋਵਾਂਗੇ।
ਲੁਧਿਆਣੇ ਦੇ ਕਿਹੜੇ ਕਿਹੜੇ ਬਾਜ਼ਾਰ ਬੰਦ ਕਰਾਏ ਆ ਤੁਸੀਂ?
ਲੁਧਿਆਣੇ ਦਾ ਮੈਕਸੀਮਮ ਸਾਰੇ, ਯਾਨੀ ਕਿ 90% ਜਿਹੜਾ ਹੈ ਉਹ ਬਾਜ਼ਾਰ ਪੂਰੀ ਤਰ੍ਹਾਂ ਬੰਦ ਹੈ। ਇਹ ਬੰਦ ਜ਼ੋਰ ਦੇ ਕੇ ਨਹੀਂ ਕਰਵਾਇਆ, ਲੋਕਾਂ ਨੇ ਸਾਡਾ ਸਹਿਯੋਗ ਕੀਤਾ ਔਰ ਆਪਣੇ ਆਪ ਇਹ ਬਾਜ਼ਾਰ ਬੰਦ ਕੀਤਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਪੂਰੇ ਦੇਸ਼ ਦੇ ਲਈ ਲਿਖਿਆ ਹੈ, ਨਾ ਕਿ ਕਿਸੇ ਇੱਕ ਵਿਅਕਤੀ ਦੇ ਲਈ ਕੀਤਾ। ਤਾਂ ਮੈਂ ਸ਼ਹਿਰ ਵਾਸੀਆਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਐਡਾ ਵੱਡਾ ਸਹਿਯੋਗ ਦੇ ਕੇ ਅੱਜ ਲੁਧਿਆਣਾ ਬੰਦ ਕੀਤਾ ਹੈ। ਅੱਜ ਮੋਗਾ ਵੀ ਬੰਦ ਹੈ, ਅੱਜ ਜਲੰਧਰ ਵੀ ਬੰਦ ਹੈ, ਅੱਜ ਪਟਿਆਲਾ ਵੀ ਬੰਦ ਹੈ ਔਰ ਕੱਲ੍ਹ ਅੰਮ੍ਰਿਤਸਰ ਬੰਦ ਸੀਗਾ। ਤੋ ਇਹ ਲੜੀਵਾਰ ਇਸੇ ਤਰ੍ਹਾਂ ਚੱਲਦਾ ਰਹੇਗਾ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਕੀ ਕਰੋ?
ਤੇ ਹੋਰ ਇਸ ਤੋਂ ਵੱਡਾ ਹੋਰ ਕਦਮ ਚੱਕਣ ਦੇ ਲਈ ਮਜਬੂਰ ਹੋਵਾਂਗੇ, ਚਾਹੇ ਸਾਨੂੰ ਪੰਜਾਬ ਵਿਧਾਨ ਸਭਾ ਨਾ ਘੇਰਨੀ ਪਵੇ, ਉੱਥੇ ਤੱਕ ਵੀ ਅਸੀਂ ਲੋਕ ਜਾਵਾਂਗੇ।
ਮੇਰਾ ਨਾਮ ਚੌਧਰੀ ਯਸ਼ਪਾਲ ਹੈ ਜੀ। ਅੱਜ ਸੰਵਿਧਾਨ ਬਚਾਓ ਮੋਰਚੇ ਵੱਲੋਂ ਲੁਧਿਆਣੇ ਦੀ ਬੰਦ ਦੀ ਕਾਲ ਦਿੱਤੀ ਗਈ ਹੈ। ਇਹ 26 ਜਨਵਰੀ ਨੂੰ ਜੋ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅੰਮ੍ਰਿਤਸਰ ਦੇ ਵਿੱਚ ਸਟੈਚੂ ਦੇ ਉੱਪਰ ਇੱਕ ਨਲਾਇਕ ਵਿਅਕਤੀ ਵੱਲੋਂ ਹਥੌੜਿਆਂ ਦੇ ਨਾਲ ਉਸ ਮੂਰਤੀ ਦੇ ਉੱਪਰ ਹਮਲਾ ਕੀਤਾ ਗਿਆ, ਉਸ ਦੇ ਵਿਰੋਧ ਵਜੋਂ, ਰੋਸ ਵਜੋਂ ਲੁਧਿਆਣਾ ਬੰਦ ਕੀਤਾ ਗਿਆ। ਮੈਂ ਤੁਹਾਡੇ ਸਾਰੇ ਚੈਨਲਾਂ ਦੇ ਮਾਧਿਅਮ ਤੋਂ ਲੁਧਿਆਣਾ ਵਾਸੀਆਂ ਦਾ, ਦੁਕਾਨਦਾਰ ਭਰਾਵਾਂ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਇਸ ਔਖੇ ਸਮੇਂ ਦੇ ਵਿੱਚ ਨਾਲ ਖੜ੍ਹ ਕੇ ਬੰਦ ਦੀ ਕਾਲ ਨੂੰ ਬੜੇ ਸ਼ਾਂਤਮਈ ਤਰੀਕੇ ਨਾਲ ਸਫਲ ਕੀਤਾ। ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਦੋਸ਼ੀ ਦੇ ਖਿਲਾਫ NSA ਲਾਈ ਜਾਵੇ। NSA ਲਾ ਕੇ ਇਸ ਨੂੰ ਡਿਬਰੂਗੜ੍ਹ ਜੇਲ੍ਹ 'ਚ, ਅਸਾਮ ਦੀ ਜੇਲ੍ਹ 'ਚ ਭੇਜਿਆ ਜਾਵੇ। ਅਗਰ ਤੁਸੀਂ ਇਹ ਨਹੀਂ ਭੇਜਦੇ ਤੇ ਆਉਣ ਵਾਲੇ ਸਮੇਂ 'ਚ ਹੋਰ ਜਿਹੜੇ ਸ਼ਰਾਰਤੀ ਅਨਸਰ ਹੈ ਉਹ ਇਸ ਤਰ੍ਹਾਂ ਹੀ ਪੈਦਾ ਹੁੰਦੇ ਰਹਿਣਗੇ। ਅਸੀਂ ਨਹੀਂ ਚਾਹੁੰਦੇ ਕਿ ਐਸੇ ਅਨਸਰ ਜਿਹੜੇ ਪੈਦਾ ਹੋਣ ਔਰ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋਵੇ, ਆਪਸ 'ਚ ਭਾਈਚਾਰਾ ਖਰਾਬ ਹੋਵੇ, ਇੱਥੇ ਦਾ ਵਪਾਰ ਖਤਮ ਹੋਵੇ। ਇਸ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਕਿ ਜਲਦ ਤੋਂ ਜਲਦ ਇਹਦੇ ਖਿਲਾਫ NSA ਲਾਈ ਜਾਵੇ।
ਸਰ, ਕਿਹੜੇ ਕਿਹੜੇ ਸ਼ਹਿਰ ਬੰਦ ਕੀਤੇ, ਕਿਹੜੇ ਕਿਹੜੇ ਸ਼ਹਿਰ 'ਚ ਕਿਹੜੀ ਕਿਹੜੀ ਜਗ੍ਹਾ ਬੰਦ ਕੀਤੀ ਗਈ, ਕਿੱਥੇ ਕਿੱਥੇ?
ਕੱਲ੍ਹ ਅੰਮ੍ਰਿਤਸਰ ਬੰਦ ਸੀ, ਅੱਜ ਲੁਧਿਆਣਾ ਬੰਦ ਹੈ, ਫਗਵਾੜਾ ਬੰਦ ਹੈ, ਜਲੰਧਰ ਬੰਦ ਹੈ, ਮੋਗਾ ਬੰਦ ਹੈ, ਹੁਸ਼ਿਆਰਪੁਰ ਬੰਦ ਹੈ, ਹੋਰ ਵੀ ਕਾਫੀ ਸ਼ਹਿਰ ਜਿਹੜੇ ਬੰਦ ਹੈ।
ਕੀ ਲੱਗਦਾ ਉਹਨੇ 26 ਜਨਵਰੀ ਦਾ ਦਿਨ ਹੀ ਕਿਉਂ ਚੁਣਿਆ ਸੀ?
ਇਹ ਸੰਵਿਧਾਨ ਵਿਰੋਧੀ ਲੋਕ ਹੈ, ਦੇਸ਼ ਵਿਰੋਧੀ ਲੋਕ ਹੈ। ਇਸ ਕਰਕੇ ਉਹਨਾਂ ਨੇ ਪਵਿੱਤਰ ਦਿਨ ਔਰ ਬਾਬਾ ਸਾਹਿਬ ਦਾ ਸਟੈਚੂ ਚੁਣਿਆ ਕਿ ਦਲਿਤ ਸਮਾਜ ਨੂੰ ਭੜਕਾਇਆ ਜਾਵੇ, ਪੰਜਾਬ ਦਾ ਜਿਹੜਾ ਮਾਹੌਲ ਹੈ ਜਾਂ ਦੇਸ਼ ਦਾ ਮਾਹੌਲ ਖਰਾਬ ਕੀਤਾ ਜਾਵੇ, ਇਹਦੀ ਸ਼ਾਂਤੀ ਭੰਗ ਕੀਤੀ ਜਾਵੇ। ਇਸ ਕਰਕੇ ਉਹਨਾਂ ਨੇ ਬਾਬਾ ਸਾਹਿਬ ਨੂੰ ਚੁਣਿਆ, ਉਹਨਾਂ ਦੇ ਸਟੈਚੂ ਨੂੰ ਚੁਣਿਆ ਕਿ ਦਲਿਤਾਂ ਨੂੰ ਜਲਦੀ ਭੜਕਾ ਕੇ ਜਿਹੜੀਆਂ ਏਜੰਸੀਆਂ ਕੰਮ ਕਰਦੀਆਂ ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨ ਲਈ, ਉਹਨਾਂ ਨੇ ਸੋਚਿਆ ਕਿ ਇਹ ਲੋਕਾਂ ਨੂੰ ਭੜਕਾਇਆ ਜਾਵੇ ਤਾਂ ਕਿ ਸਾਡੇ ਦੇਸ਼ ਦਾ ਜਿਹੜਾ ਮਾਹੌਲ ਖਰਾਬ ਹੋਵੇ।
ਕੀ ਲੱਗ ਰਿਹਾ, ਕਿਸੇ ਵਿਦੇਸ਼ੀ ਤਾਕਤ ਦਾ ਹੱਥ ਆ?
ਬਿਲਕੁਲ, ਇਹ ਵਿਦੇਸ਼ੀ ਤਾਕਤਾਂ ਦਾ ਜਾਂ ਦੇਸ਼ ਦੇ ਅੰਦਰ ਜਿਹੜੀਆਂ ਬੈਠੀਆਂ ਕੁਝ ਮਾੜੀਆਂ ਸੋਚਾਂ ਵਾਲੇ ਲੋਕ ਹੈ, ਜਿਹੜੇ ਕਿ ਵਿਦਰੋਹ ਹਮੇਸ਼ਾ ਕਰਦੇ ਰਹਿੰਦੇ ਆ, ਸਰਕਾਰ ਹਮੇਸ਼ਾ ਉਹਨਾਂ ਲਈ ਢਿੱਲ ਮੁੱਠ ਦੀ ਕਾਰਵਾਈ ਕਰਦੀ ਹੈ। ਜਿਹੜੇ ਲੋਕ ਦੇਸ਼ ਦੇ ਖਿਲਾਫ ਆਵਾਜ਼ ਦਿੰਦੇ ਆ, ਜਿਹੜੇ ਲੋਕ ਇਹ ਕਹਿੰਦੇ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਉਹਨਾਂ ਦੇ ਉਸੇ ਟਾਈਮ ਹੀ NSA ਲਾਈ ਹੋਵੇ ਤੇ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਦੇਸ਼ ਵਿਰੋਧੀ ਗੱਲ ਕਰਨ ਦੀ।